ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਗਵੰਤ ਮਾਨ ਤੇ ਸੁਖਬੀਰ ਬਾਦਲ ਦੀ। ਤੁਹਾਨੂੰ ਸਿੱਧੀ ਸੁਣਾਉਣੇ ਆ ਕਿ ਅੱਜ ਭਗਵੰਤ ਮਾਨ ਨੇ ਇੱਕ ਵੱਡਾ ਐਲਾਨ ਕਰ ਦਿੱਤਾ। ਬੇਸ਼ੱਕ ਉਹਨਾਂ ਨੇ ਨਾਂ ਨਹੀਂ ਲਿਆ, ਪਰ ਇਸ਼ਾਰਾ ਕਿਹਦੇ ਵੱਲ ਸੀ? ਸੁਖਬੀਰ ਬਾਦਲ। ਬੇਅਦਬੀ ਦੇ ਮੁੱਦੇ ਨੂੰ ਲੈ ਕੇ ਉਹਨੇ ਕਿਹਾ ਕਿ ਥੋੜ੍ਹੇ ਦਿਨਾਂ ਵਿੱਚ ਤੁਹਾਨੂੰ ਖੁਸ਼ਖਬਰੀ ਸੁਣਾਉਣ ਜਾ ਰਹੇ ਆ। ਜਾਣੀ ਕਿ ਸੁਖਬੀਰ ਬਾਦਲ ਨੂੰ ਜਿਹੜਾ ਹੁਣ ਸੰਗਲ ਲੱਗਣ ਵਾਲਾ ਗਾ। ਸੰਗਲ ਕਿਹਦਾ ਲੱਗਣ ਵਾਲਾ ਗਾ? ਪੁਲਿਸ ਦਾ। ਹੱਥਕੜੀ ਲੱਗੇਗੀ ਤੇ ਸੁਖਬੀਰ ਬਾਦਲ ਜੇਲ੍ਹ ਦੀ ਯਾਤਰਾ ਕਰੇਗਾ ਲਾਜ਼ਮੀ। ਭਗਵੰਤ ਮਾਨ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜੀ ਗਲਤੀਆਂ ਮੰਨਦੇ ਫਿਰਦੇ ਹੋ, ਗਲਤੀਆਂ ਦੀ ਮਾਫੀ ਤਾਂ ਹੋ ਸਕਦੀ ਆ, ਪਰ ਗੁਨਾਹਾਂ ਦੀ ਗਲਤੀ ਨਹੀਂ ਮਾਫ ਹੁੰਦੀ। ਤੁਸੀਂ ਗੁਨਾਹ ਕੀਤੇ ਨੇ। ਜਿਹੜਾ ਹੁਣ ਪ੍ਰਦੀਪ ਕਲੇਰ ਨੇ ਖੁਲਾਸੇ ਕਰ ਦਿੱਤੇ, ਇਸ ਨੂੰ ਲੈ ਕੇ ਹੁਣ ਸਰਕਾਰ ਜਾਣੀ ਕਿ ਥੋੜ੍ਹੀ ਜਿਹੀ ਹਰਕਤ ਦੇ ਵਿੱਚ ਆਈ ਆ ਕਿ ਲੱਗਦਾ ਕਿਤੇ ਨਾ ਕਿਤੇ ਹੁਣ ਸਿੱਖ ਕੌਮ ਨੂੰ ਇਨਸਾਫ ਮਿਲੇਗਾ। ਬਾਕੀ ਤੁਸੀਂ ਕਮੈਂਟਾਂ ਵਿੱਚ ਦੱਸ ਦਿਓ ਕਿ ਸਿੱਖ ਕੌਮ ਨੂੰ ਕਦੋਂ ਇਨਸਾਫ ਮਿਲੇਗਾ। ਇਹ ਨਹੀਂ ਕਿ ਇਕੱਲਾ ਸੁਖਬੀਰ ਬਾਦਲ ਫੜ ਲਿਆ ਤਾਂ ਸਿੱਖ ਕੌਮ ਨੂੰ ਇਨਸਾਫ ਮਿਲੂਗਾ। ਜਿਹੜੇ ਵੀ ਦੋਸ਼ੀ ਨੇ, ਜਿੰਨੇ ਵੀ ਦੋਸ਼ੀ ਨੇ, ਪ੍ਰਦੀਪ ਕਲੇਰ ਵੀ ਦੋਸ਼ੀ ਆ, ਹਰਸ਼ ਧੂਰੀ ਆ, ਸੰਦੀਪ ਬਰੇਟਾ ਗਾ, ਬਲਾਤਕਾਰੀ ਸਾਧ ਆ ਤੇ ਹਨੀਪ੍ਰੀਤ ਆ। ਇੰਨੇ ਕੁ ਬੰਦਿਆਂ ਦਾ ਮੋਟੇ ਮੋਟੇ ਦਾ ਮੈਨੂੰ ਪਤਾ। ਕੁਝ ਜੇਲ੍ਹਾਂ ਦੇ ਵਿੱਚ ਬੈਠੇ ਨੇ ਤੇ ਦੋ ਚਾਰ ਜਿਹੜੇ ਸੁਰਗ ਸਿਧਾਰ ਗਏ, ਨਰਕਾਂ ਦੀ ਜਿਹੜੀ ਟਿਕਟ ਜਿਨ੍ਹਾਂ ਦੀ ਕੱਟੀ ਗਈ, ਉਹ ਬਿਲਕੁਲ ਜਿਹੜੇ ਤਾਹਾਂ ਚਲੇ ਗਏ। ਤੇ ਸੁਖਬੀਰ ਬਾਦਲ, ਮੈਨੂੰ ਲੱਗਦਾ ਗਾ, ਜਿਸ ਤਰ੍ਹਾਂ ਅੱਜ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਆਪਣਾ ਦੇਸ਼ ਛੱਡ ਕੇ ਭੱਜ ਆਈ, ਲਾਵਾਰਸ ਲੋਕਾਂ ਨੂੰ ਛੱਡ ਕੇ ਭੱਜ ਆਈ ਡਰ ਦੀ ਮਾਰੀ, ਤੇ ਕਿਤੇ ਇਹੀ ਸਾਰਾ ਕੁਝ ਜਿਹੜਾ ਸਦਾਮ ਹੁਸੈਨ ਉੱਤੇ ਜਿਹੜਾ ਬੀਤਿਆ ਸੀ, ਪਰ ਸਦਾਮ ਹੁਸੈਨ ਨੇ ਇਹ ਕਹਿ ਦਿੱਤਾ ਸੀ ਕਿ ਮੈਂ ਆਪਣਾ ਦੇਸ਼ ਨਹੀਂ ਛੱਡਦਾ, ਤੇ ਬਾਅਦ ਦੇ ਵਿੱਚ ਸਦਾਮ ਹੁਸੈਨ ਦੀ ਜਿਹੜੀ ਮੌਤ ਆ, ਤੁਹਾਨੂੰ ਪਤਾ ਗਾ ਕਿ ਫਾਂਸੀ ਦਿੱਤੀ ਗਈ ਆ ਤੇ ਉਹਨਾਂ ਦੇ ਦੋਨਾਂ ਪੁੱਤਰਾਂ ਨੂੰ ਵੀ ਸ਼ਾਇਦ, ਜੇ ਮੈਂ ਨਾ ਗਲਤ ਹੋਵਾਂ, ਉਹ ਮਾਰ ਦਿੱਤਾ ਸੀ ਫੌਜ ਵੱਲੋਂ, ਜਾਣੀ ਕਿ ਅਮਰੀਕਾ ਵੱਲੋਂ। ਸਭ ਤੋਂ ਵੱਡੀ ਗੱਲ ਆ ਕਿ ਆਪਣਾ ਦੇਸ਼ ਛੱਡ ਕੇ ਨਹੀਂ ਭੱਜਿਆ। ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਆ ਤੇ ਦੇਸ਼ ਛੱਡ ਕੇ ਭੱਜ ਆਈ। ਤੇ ਹੁਣ ਮੈਨੂੰ ਐ ਲੱਗਦਾ ਸੁਖਬੀਰ ਸਿੰਘ, ਕਿਤੇ ਤੂੰ ਵੀ ਨਾ ਕਿਸੇ ਪਾਸੇ ਚੜ੍ਹ ਜੀਂ, ਹੁਣ ਉਡੀਕ ਲਈਂ ਮਾੜਾ ਜਿਹਾ, ਕਿਉਂਕਿ ਜਦੋਂ ਬੰਦਾ ਪਾਪ ਕਰਦਾ ਉਦੋਂ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਪਾਪ ਕਰ ਰਹੇ ਹਾਂ, ਗੁਨਾਹ ਕਰ ਰਹੇ ਹਾਂ, ਬੱਜਰ ਗਲਤੀਆਂ ਕਰ ਰਹੇ ਹਾਂ। ਹੁਣ ਸੁਖਬੀਰ ਬਾਦਲ ਤੋਂ ਇਲਾਵਾ ਕਿਹੜੇ ਕਿਹੜੇ ਅਕਾਲੀ ਦਲ ਇਹਦੇ ਵਿੱਚ ਲਪੇਟ ਦੇ ਵਿੱਚ ਆਉਣਗੇ, ਇਹ ਤਾਂ ਭਗਵੰਤ ਮਾਨ ਦੱਸੂਗਾ ਜਾਂ ਫਿਰ ਸਮਾਂ ਦੱਸੇਗਾ। ਹੁਣ ਭਗਵੰਤ ਮਾਨ ਨੇ ਐਲਾਨ ਤਾਂ ਕਰ ਦਿੱਤਾ ਸਟੇਜ ਦੇ ਉੱਤੋਂ ਕਿ ਥੋੜ੍ਹੇ ਦਿਨਾਂ ਤੱਕ ਹੀ ਕਿਹਾ ਉਹਨੇ ਕਿ ਬੇਅਦਬੀ ਦੋਸ਼ੀਆਂ ਨੂੰ ਮੈਂ ਸਜ਼ਾ ਜਿਹੜਾ ਦੇ ਕੇ ਹਟੂੰਗਾ, ਜਾਣੀ ਕਿ ਸਿੱਧਾ ਇਸ਼ਾਰਾ ਜਿਹੜਾ ਸੁਖਬੀਰ ਬਾਦਲ ਵੱਲ ਆ। ਸੁਖਬੀਰ ਬਾਦਲ ਨੇ ਜਿਹੜੀਆਂ ਸਾਰੀਆਂ ਗਲਤੀਆਂ ਮੰਨੀਆਂ ਨੇ ਤੇ ਕਬੂਲ ਕੀਤੀਆਂ ਨੇ। ਕਹਿਣ ਤੋਂ ਭਾਵ ਕਿ ਉਹਨੇ ਸਾਰਾ ਕੁਝ ਕਬੂਲ ਕੀਤਾ ਕਿ ਹਾਂ, ਮੈਥੋਂ ਹੋਇਆਗਾ। ਤੇ ਹੁਣ ਜੇਕਰ ਹੁਣ ਭਗਵੰਤ ਮਾਨ ਸਰਕਾਰ ਨਾ ਕੁਝ ਕਰ ਸਕੀ ਜਾਂ ਸਰਕਾਰ ਇਨਸਾਫ ਨਾ ਦਵਾ ਸਕੀ ਸਿੱਖਾਂ ਨੂੰ, ਤੇ ਫਿਰ ਮੁੜ ਕੇ ਮਿਲਣਾ ਵੀ ਨਹੀਂ, ਕਿਉਂਕਿ ਹਾਲੇ ਤੱਕ ਸਾਨੂੰ 84 ਦਾ ਇਨਸਾਫ ਨਹੀਂ ਮਿਲਿਆ, ਸਿੱਖ ਕਤਲਿਆਂ ਦਾ ਇਨਸਾਫ ਨਹੀਂ ਮਿਲਿਆ, 90-92 ਦਹਾਕਿਆਂ ਦਾ ਇਨਸਾਫ ਨਹੀਂ ਮਿਲਿਆ, ਤੇ ਜਿਹੜਾ ਹੈਗਾ ਗਾ ਬਰਗਾੜੀ ਦਾ ਜਿਹੜਾ ਬਹਿਬਲ ਕਲਾਂ ਗੋਲੀਕਾਂਡ ਦਾ ਇਨਸਾਫ ਨੂੰ ਜਿਹੜੀ ਸੰਗਤ ਉਡੀਕਦੀ ਪਈ ਆ, 9 ਸਾਲ ਹੋ ਗਏ। ਹੁਣ ਵੇਖਦੇ ਆ ਕਿ ਕਿੰਨੀ ਕੁ ਤਾਕਤ ਮੁੱਖ ਮੰਤਰੀ ਰੱਖਦਾ, ਕਿੰਨੀ ਕੁ ਪਾਵਰ ਸੁਖਬੀਰ ਬਾਦਲ ਰੱਖਦਾ ਗਾ। ਕਈ ਵਾਰੀ ਕੀ ਹੁੰਦਾ ਗਾ, ਮੁੱਖ ਮੰਤਰੀ ਵੱਲੋਂ ਜਿਹੜਾ ਗਾ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਵਾਰੰਟ ਕੱਢੇ ਜਾਂਦੇ ਆ, ਪਰ ਅਗਲਾ ਕੀ ਕਰਦਾ ਗਾ, ਹਾਈ ਕੋਰਟ ਦੇ ਵਿੱਚੋਂ ਜ਼ਮਾਨਤ ਲੈ ਲੈਂਦਾ। ਕਿਵੇਂ ਲੈਂਦਾ ਜ਼ਮਾਨਤ? ਕਿ ਜੀ ਇਹ ਸਿਆਸਤ ਤੋਂ ਪ੍ਰੇਰਿਤ ਆ ਮਾਮਲਾ, ਜਿਹੜੀ ਸਿਆਸੀ ਬਦਲਾਖੋਰੀ ਕੀਤੀ ਜਾ ਰਹੀ ਆ।
ਹੁਣ ਚੀਮੇ ਨੇ ਲਿਖੀ ਹੈ ਚਿੱਠੀ, ਉਹ ਅਕਾਲ ਤਖਤ ਦੇ ਵਿੱਚ ਜਿਹੜੀ ਵਿਖੇ ਫੜਾਈ ਆ। ਹੁਣ ਨਾਲ ਹੀ ਚੀਮੇ ਨੂੰ ਫੜਨਾ ਚਾਹੀਦਾ ਗਾ ਤੇ ਨਾਲ ਹੀ ਸੁਖਬੀਰ ਨੂੰ ਟੰਗਣਾ ਚਾਹੀਦਾ ਗਾ, ਪੰਜ ਸੱਤ ਜਿਹੜੇ ਹੋਰ ਨੇ ਇਹਨਾਂ ਦੇ ਨਾਲ, ਤੇ ਨਾਲ ਹੀ ਉਹਨਾਂ ਨੂੰ ਘੜੀਸਣਾ ਚਾਹੀਦਾ ਗਾ। ਮੈਂ ਤਾਂ ਕਹਿੰਦਾ ਵੀ ਜਿਹਨੇ ਜਿਹਨੇ ਕੀਤੀ ਆ ਬੇਅਦਬੀ, ਕੋਈ ਵੀ ਦੋਸ਼ੀ ਬਚਣਾ ਨਹੀਂ ਚਾਹੀਦਾ। ਜੇ ਇਸ ਅਦਾਲਤ ਤੋਂ ਬਚ ਜੂਗਾ, ਪਰ ਪ੍ਰਮਾਤਮਾ ਦੀ ਅਦਾਲਤ ਤੇ ਇੱਕ ਇਹੋ ਜਿਹੀ ਅਦਾਲਤ ਆ, ਟਾਈਮ ਤਾਂ ਲੱਗ ਸਕਦਾ ਗਾ, ਪਰ ਉਹ ਉਜਾੜ ਕੇ ਰੱਖ ਦਿੰਦੇ ਆ, ਘਰਾਂ ਦੇ ਘਰ ਬਰਬਾਦ ਹੋ ਜਾਂਦੇ ਨੇ ਜਦੋਂ ਬੰਦਾ ਪਾਪ ਕਰਦਾ, ਉਹ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਜਿਨ੍ਹਾਂ ਨੂੰ ਚੌ ਵਰਨਾਂ ਦੇ ਉਪਦੇਸ਼ ਦਿੱਤਾ, ਜਿਨ੍ਹਾਂ ਦੇ ਵਿੱਚ ਸਾਰੇ ਜਗਤ ਦਾ ਸਾਂਝਾ ਗੁਰੂ ਰਹਿਬਰ ਜੀਵਤ ਜਿਹੜੀ ਹੈਗੀ ਆ ਜੋਤ ਆ, ਜਗਦੀ ਜੋਤ ਆ ਜਿਹੜੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਜੀਵਤ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਅਸੀਂ। ਉਹਦੀ ਬੇਅਦਬੀ ਕਰਨ ਵਾਲਾ ਮਨੁੱਖ ਤੇ ਬੇਅਦਬੀਆਂ ਨੂੰ ਬਚਾਉਣ ਵਾਲਾ ਮਨੁੱਖ, ਤੇ ਫਿਰ ਉਹਨੂੰ ਕਰੜੀ ਤੋਂ ਕਰੜੀ ਸਜ਼ਾ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ? ਹੁਣ ਦੱਸੋ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆਂਗਾ, ਜੇ ਕੋਈ ਚੰਗਾ ਕੰਮ ਕਰੂ ਅਸੀਂ ਸ਼ਲਾਘਾ ਕਰਾਂਗੇ। ਜੇ ਭਗਵੰਤ ਮਾਨ ਚੰਗਾ ਕੰਮ ਕਰੂਗਾ, ਬੇਅਦਬੀ ਦੋਸ਼ੀਆਂ ਨੂੰ ਟੰਗੂਗਾ, ਇਹਨਾਂ ਨੂੰ ਫੜ ਕੇ ਇਹਨਾਂ ਜਿਵੇਂ ਮਸੰਦ ਕੜਾਹੇ 'ਚ ਗੁਰੂ ਸਾਹਿਬ ਨੇ ਪਾਏ ਸੀ, ਪਰ ਹੁਣ ਗੁਰੂ ਸਾਹਿਬ ਦਾ ਦਰਜਾ ਤਾਂ ਕਿਸੇ ਨੂੰ ਦਿੱਤਾ ਨਹੀਂ ਜਾ ਸਕਦਾ। ਮੈਨੂੰ ਲੱਗਦਾ ਕਿ ਇਹਨਾਂ ਮਸੰਦਾਂ ਨੂੰ ਤਲਣਾ ਚਾਹੀਦਾ ਹੈਗਾ। ਇਹ ਮਸੰਦ ਬਚ ਗਏ ਸੀ ਉਦੋਂ, ਜਿਨ੍ਹਾਂ ਦਾ ਗੁਰੂ ਸਾਹਿਬ ਦਾ ਤੀਰ ਵੱਜਿਆ ਸੀ ਤੇ ਉਹ ਦੁਬਾਰੇ ਜੀਵਤ ਹੋ ਗਏ ਸੀ ਕਹਿੰਦੇ। ਤੇ ਹੁਣ ਜਿਹੜੇ ਪਾਪੀ ਨੇ, ਹੁਣ ਵੇਖਦੇ ਆ ਕਿ ਭਗਵੰਤ ਮਾਨ ਹਵਾ ਦੇ ਵਿੱਚ ਹੀ ਜਿਹੜਾ ਤੀਰ ਮਾਰਦਾ, ਜਾਂ ਕਹਿ ਦਿੰਦੇ ਆਪਾਂ ਜ਼ਿਆਦਾਤਰ ਕਹਿੰਦੇ ਆ ਕਿ ਉਹ ਚੁਟਕਲਿਆਂ ਨਾਲ ਹੀ ਕੰਮ ਸਾਰ ਦਿੰਦਾ ਗਾ। ਹੁਣ 26-27 ਮਹੀਨੇ ਹੋ ਗਏ ਉਹਦੀ ਸਰਕਾਰ ਨੂੰ, ਤੇ ਆ ਵੇਖਦੇ ਆ ਮਹੀਨਾ 20 ਦਿਨ ਹੋਰ ਦੇਖ ਲਓ, ਜੇ ਇਹਦੇ ਵਿੱਚ ਕਰ ਗਿਆ ਕੁਛ ਕਰ ਗਿਆ ਤੇ ਨਹੀਂ ਫਿਰ ਮੁੜ ਕੇ ਨਹੀਂ ਹੁੰਦਾ। ਤੇ ਇੱਕ ਮੈਂ ਤੁਹਾਨੂੰ ਪਹਿਲਾਂ ਦੱਸਿਆਗਾ ਕਿ ਅਦਾਲਤਾਂ ਦੇ ਵਿੱਚ ਇਹ ਲੋਕ ਨੇ ਜਿਹੜੇ ਵੱਡੇ ਲੋਕ ਹੁੰਦੇ ਨੇ, ਜਿਹੜੇ ਉਪ ਮੰਤਰੀ ਰਹੇ ਹੋਣ, ਮੰਤਰੀ ਰਹੇ ਹੋਣ, ਚੀਫ ਰਹੇ ਹੋਣ, ਉਹ ਅਦਾਲਤਾਂ ਦੇ ਵਿੱਚੋਂ ਇਹ ਕਹਿ ਕੇ ਜਿਹੜਾ ਬਰੀ ਹੋ ਜਾਓ ਜਾਂ ਕਹਿ ਦਈਏ ਆਪਾਂ, ਜਾਂ ਜ਼ਮਾਨਤਾਂ ਲੈ ਲੈਂਦੇ ਆ ਕੋਰਟ ਦੇ ਵਿੱਚੋਂ, ਜਿਵੇਂ ਸੁਮੇਧ ਸੈਣੀ ਲਈ ਬੈਠਾ ਗਾ ਜਾਂ ਹੋਰ ਲਈ ਬੈਠੇ ਨੇ ਬਥੇਰੇ, ਇਸ ਤਰ੍ਹਾਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ। ਭਗਵੰਤ ਮਾਨ ਨੂੰ ਕਹਿਣਾ ਗਾ ਕਿ ਕਿਤੇ ਇਹ ਕੰਮ ਨਾ ਹੋਵੇ ਕਿ ਤੂੰ ਸੁਖਬੀਰ ਬਾਦਲ ਨੂੰ ਅਜੇ ਫੜਨ ਲੱਗੇ ਤੇ ਪਹਿਲਾਂ ਉਸ ਨੂੰ ਜ਼ਮਾਨਤ ਮਿਲ ਜੇ।
ਜੇ ਕਰੀਂ ਤਾਂ ਫਿਰ ਪੱਕੇ ਪੈਰ ਕਰੀਂ ਤੇ ਨਹੀਂ ਫਿਰ ਖਹਿੜਾ ਛੱਡੀਂ। ਫਿਰ ਉਹ ਪਰਮਾਤਮਾ ਵੇਖੀ ਜਾਂਦਾਗਾ, ਅੱਧ ਪਚੱਧ ਤਾਂ ਉਹਨੇ ਦੇਖ ਲਿਆ ਤੇ ਬਸ ਥੋੜ੍ਹਾ ਘਣਾ ਰਹਿੰਦਾਗਾ, ਫਿਰ ਉਹ ਪਰਮਾਤਮਾ ਦੀ ਕਚਹਿਰੀ ਤਾਂ ਕਿਧਰੇ ਗਈ ਨਹੀਂ। ਤੁਹਾਨੂੰ ਕੀ ਲੱਗਦਾਗਾ ਇਸ ਮੁੱਦੇ ਤੇ? ਭਗਵੰਤ ਮਾਨ ਸਿਆਸਤ ਕਰ ਰਿਹਾ ਜਾਂ ਭਗਵੰਤ ਮਾਨ ਸਹੀ ਕਰ ਰਿਹਾ, ਜਾਂ ਭਗਵੰਤ ਮਾਨ ਨੂੰ ਇਹ ਤੋਂ ਪਹਿਲਾਂ ਕਰਨਾ ਚਾਹੀਦਾ ਸੀ ਜਾਂ ਭਗਵੰਤ ਮਾਨ ਹੁਣ ਕਰ ਰਿਹਾ? ਇਹ ਬਹੁਤ ਜਿਹੜਾ ਸ਼ਲਾਘਾਯੋਗ ਕਦਮ ਆ। ਤੁਸੀਂ ਸਾਰੇ ਇਹ ਜਿਹੜੇ ਮੈਂ ਤੁਹਾਨੂੰ ਦਿੱਤੇ ਨੇ, ਦੋ ਚਾਰ ਹਿੰਟ ਦਿੱਤੇ ਨੇ, ਤੁਸੀਂ ਆਪਣੇ ਕਮੈਂਟ ਕਰਕੇ ਇਹਦੇ ਵਿੱਚ ਜ਼ਰੂਰ ਦੱਸਣਾ, ਕਿਉਂਕਿ ਅਕਾਲ ਤਖਤ ਤੋਂ ਮਾਫੀ ਮੰਗਣਾ ਜਾਂ ਜਨਤਕ ਕਰਾਉਣਾ, ਮੈਨੂੰ ਪਹਿਲਾਂ ਪਤਾ ਸੀ ਕਿ ਇੱਕ ਡਰਾਮਾ ਖੇਡੂਗਾ, ਬੜੀ ਚਾਲ ਭੈੜੀ ਹੁੰਦੀ ਹੈ ਸਿਆਸਤ ਦੀ, ਪਹਿਲੇ ਹੀ ਜਿਹੜਾ ਜਨਤਕ ਕਰਤਾ। ਪਤਾ ਸੀ ਇਹਨੂੰ ਵੀ, ਸੁਖਬੀਰ ਬਾਦਲ ਨੂੰ। ਪਲ ਪਲ ਦੀ ਰਿਪੋਰਟ ਇਹਦੇ ਕੋਲੇ ਵੀ ਆਉਂਦੀ ਹੈ, ਜੇ ਮੁੱਖ ਮੰਤਰੀ ਕੋਲੇ ਜਾਂਦੀ ਆ ਰਿਪੋਰਟ, ਇਹਦੇ ਕੋਲੇ ਵੀ ਉਨੀ ਆਉਂਦੀ ਆ। ਤੇ ਹੁਣ ਵੇਖਦੇ ਆ ਆਉਣ ਵਾਲਾ ਸਮਾਂ। ਮੈਨੂੰ ਦਿਓ ਇਜਾਜ਼ਤ, ਆਪਾਂ ਨਵੀਂ ਵੀਡੀਓ ਲੈ ਕੇ ਤੁਹਾਡੇ ਚਰਨਾਂ ਦੇ ਵਿੱਚ। ਸ਼੍ਰੋਮਣੀ ਕਮੇਟੀ ਨੇ ਜਿਹੜੇ ਗੁਨਾਹ ਕੀਤੇ ਨੇ, ਕਾਰੇ ਕੀਤੇ ਨੇ, ਕੀ ਕੀ ਕੀਤੇ ਨੇ, ਤੇ ਉਹ ਤੁਹਾਨੂੰ ਮੈਂ ਜਲਦੀ ਵੀਡੀਓ ਲੈ ਕੇ ਆਉਂਦੇ ਆ, ਤੁਹਾਡੇ ਕਚਹਿਰੀ ਦੇ ਵਿੱਚ ਰੱਖਦੇ ਆ। ਉਦੋਂ ਤੱਕ ਦਿਓ ਮੈਨੂੰ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।